ਸਤਿ ਸ਼੍ਰੀ ਅਕਾਲ ਜੀ। ਅਹ ਆਪਣੇ ਕੋਲ ਮਸ਼ੀਨਾਂ ਹੈਗੀਆਂ ਜੀ, ਪਾਵਰ ਵੀਡਰ ਤੇ ਰੀਪਰ ਬਾਈਂਡਰ ਵਗੈਰਾ, ਜਿਹੜੀ ਅਹ, ਕਣਕ ਕੱਟ ਕੇ ਭਰੀਆਂ ਬੰਨ੍ਹਦੀ ਨਾਲ ਦੇ ਨਾਲ ਮਸ਼ੀਨਾਂ। ਤੇ ਬਾਕੀ ਆ ਜਿਹੜੀਆਂ ਦ- ਦੇਖ ਰਹੇ ਹੋ ਤੁਸੀਂ, ਇਹ ਹੈਗੇ ਨੇ ਪਾਵਰ ਵੀਡਰ, ਇਟਾਲੀਅਨ ਮਸ਼ੀਨਾਂ ਨੇ ਤੇ ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਹਾਰਸ ਪਾਵਰ ਦੀਆਂ ਮਸ਼ੀਨਾਂ।
ਨਾਲ ਨਾਲ ਦਿਖਾ ਦਿਓ ਮਾਡਲ ਸਾਰੇ।
ਹਾਂਜੀ ਹਾਂਜੀ ਇਹ ਗੁਡਾਈ ਗੁਡਾਈ ਕਰਨ ਵਾਲੀਆਂ ਮਸ਼ੀਨਾਂ ਨੇ ਤੇ ਜਿਵੇਂ ਅ, ਸਬਜ਼ੀਆਂ 'ਚ, ਬਾਗ ਬਗੀਚਿਆਂ 'ਚ, ਗੰਨੇ 'ਚ ਗੁਡਾਈ ਕਰਨੀ ਜਾਂ ਫਿਰ ਅ, ਇਹਦੇ ਨਾਲ ਹੋਰ ਵੀ ਅਟੈਚਮੈਂਟਾਂ ਲੱਗ ਜਾਂਦੀਆਂ, ਜਿਵੇਂ grass cutter, water pump, lawn mower, ਇਦਾਂ ਦੀਆਂ ਕਲਟੀਵੇਟਰ ਹੈ ਨਾ ਜੀ, ਸਨੋ ਥਰੋਵਰ, ਟਰੋਲੀ ਵੀ ਲੱਗ ਜਾਂਦੀ ਹੈ। ਮਤਲਬ ਕਾਫੀ ਕੁਝ ਲੱਗ ਜਾਂਦਾ ਹੈ, ਮਲਟੀਪਰਪਜ਼ ਮਸ਼ੀਨਾਂ ਨੇ। ਤੇ ਬਾਕੀ ਪੱਠੇ ਵੱਢਣ ਵਾਲੀਆਂ ਮਸ਼ੀਨਾਂ ਨੇ।
ਸਾਰੀਆਂ ਆਪਾਂ ਇੱਕ ਵਾਰੀ ਦਿਖਾ ਦਿਓ।
ਇਹ ਇਹ ਵੀ ਹੈਗਾ ਸਾਡਾ ਗ੍ਰੇਸ਼ੀਆ ਮਾਡਲ, ਡੀਜ਼ਲ ਇੰਜਨ ਦੇ ਵਿੱਚ ਇੱਕ ਸੌ ਚਾਲੀ ਮਾਡਲ।
ਠੀਕ ਹੈ ਜੀ। ਇਹਦਾ ਪ੍ਰਾਈਸ ਕਿੰਨਾ ਹੈ?
ਇਹਦਾ ਪ੍ਰਾਈਸ ਹੈਗਾ ਜੀ ਅਠਾਨਵੇਂ ਹਜ਼ਾਰ, Diesel engine.
ਇਹ ਡੀਜ਼ਲ ਇੰਜਨ ਹੈ? Model ਆਪਣੇ ਕੋਲ?
ਹੋਰ ਮਾਡਲ ਫਿਰ ਇੱਧਰ ਆ ਜਾਂਦੇ ਆ, ਛੋਟੇ ਮਾਡਲ। ਇਹ ਹੈਗਾ ਤਿੰਨ ਸੌ ਤਿੰਨ M power weeder front rotary, ਇਹ ਸੱਤ ਹਾਰਸ ਪਾਵਰ ਦਾ ਇੰਜਨ ਹੈ ਜੀ।
ਠੀਕ ਹੈ ਜੀ। ਹੋਰ ਪ੍ਰੋਡਕਟ ਆਪਣੇ ਇੰਪਲੀਮੈਂਟ?
ਇਹ ਦੇਖੋ, ਉਸ ਤੋਂ ਬਾਅਦ ਫਿਰ ਇਸ ਤੋਂ ਛੋਟੇ ਮਾਡਲ ਆ ਜਾਂਦੇ ਆ, ਜਿਵੇਂ ਆ ਵੀ ਸੱਤ ਹਾਰਸ ਪਾਵਰ ਦਾ ਇੰਜਨ ਹੈ, ਇਹ ਵੀ ਰੋਟਰੀ ਪਾਵਰ ਵੀਡਰ ਹੈ। ਤੇ ਇਦਾਂ ਹੀ ਮਤਲਬ ਛੋਟੇ ਮਾਡਲ ਆ ਜਾਂਦੇ ਆ ਫਿਰ। ਇਹ ਪੈਂਹਠ ਹਜ਼ਾਰ ਪੰਜ ਸੌ ਦਾ ਸੱਤ ਹਾਰਸ ਪਾਵਰ, ਇਹ ਵਾਟਰ ਪੰਪ ਅਟੈਚਮੈਂਟ ਲੱਗੀ ਹੋਈ ਹੈ ਇਹਦੇ ਨਾਲ। ਬਾਕੀ ਰੋਟਾਵੇਟਰ ਵੀ ਹੁੰਦਾ ਹੈ ਮਤਲਬ ਇਹਦੇ ਨਾਲ। ਇਸ ਤੋਂ ਛੋਟਾ ਮਾਡਲ ਫਿਰ ਇਹ ਆ ਗਿਆ ਅੱਸੀ ਬੀ,
ਠੀਕ ਹੈ ਜੀ।
ਇਹ ਹੈਗਾ ਸਤਵੰਜਾ ਹਜ਼ਾਰ।
ਇਹ ਸਾਰੇ ਸੇਮ ਹੀ ਆ ਗਏ?
ਇੱਧਰ ਇੱਧਰ ਫਿਰ ਇਹ, ਅਹ, ਦੂਜੀਆਂ ਮਸ਼ੀਨਾਂ ਆ ਗਈਆਂ ਵੱਡੀਆਂ, ਕਣਕ ਕਣਕ ਤੇ ਝੋਨਾ ਵ- ਵੱਢ ਕੇ ਭਰੀਆਂ ਬੰਨ੍ਹਦੀ ਨਾਲ ਦੀ ਨਾਲ।
ਅੱਛਾ, ਇਹ ਵਾਲੇ।
ਰੀਪਰ ਬਾਈਂਡਰ ਕਹਿੰਦੇ ਇਹਨੂੰ। ਇਹ ਹੈਗਾ ਥ੍ਰੀ ਵੀਲ, ਇਹ ਹੈਗਾ ਫੋਰ ਵੀਲ।
ਠੀਕ ਹੈ ਜੀ। ਤੇ ਇਹਨਾਂ ਦੀ ਕੀਮਤ ਕਿੰਨੀ ਹੈ?
ਇਹ ਥ੍ਰੀ ਵੀਲ ਹੈਗੀ ਹੈ ਤਿੰਨ ਲੱਖ ਪਚਾਸੀ ਹਜ਼ਾਰ ਦੀ।
ਠੀਕ ਹੈ।
ਇਹ ਫੋਰ ਵੀਲ ਮਸ਼ੀਨ ਹੈਗੀ ਹੈ ਪੰਜ ਲੱਖ ਪੱਚੀ ਹਜ਼ਾਰ ਦੀ। ਤੇ ਬਾਕੀ ਇਹ ਦੋਨੋਂ ਡੀਜ਼ਲ ਇੰਜਨ ਚ ਹੈ।
ਡੀਜ਼ਲ ਇੰਜਨ ਚ ਹੀ ਨੇ ਦੋਨੇ?
ਘੰਟੇ ਦਾ ਲੀਟਰ ਖਾਂਦੀ ਹੈ ਡੀਜ਼ਲ।
ਤੇ ਘੰਟੇ ਚ ਵਢਾਈ ਕਿੰਨੀ?
ਘੰਟੇ 'ਚ ਇੱਕ ਇੱਕ ਏਕੜ ਕਰ ਦਿੰਦੀ ਹੈ ਲਗਭਗ।
ਠੀਕ ਹੈ ਜੀ। ਤੇ ਉਹ ਜਿਹੜੇ ਸਾਹਮਣੇ ਵਾਲੇ ਇੰਪਲੀਮੈਂਟ ਆ ਗਏ?
ਇਹ ਇਹ ਵੀ ਇਹ ਹੈਗੇ ਸੈਲਫ ਪ੍ਰੋਪੈਲਡ ਰੀਪਰ।
ਠੀਕ ਹੈ ਜੀ।
ਇਹ ਇਹ ਮਾਡਲ ਆ ਗਿਆ, ਜਿਵੇਂ ਉੱਥੇ ਮੈਂ ਦੱਸਿਆ ਸੀਗਾ ਸੱਤ ਸੌ ਤੀਹ ਮਾਡਲ ਪਾਵਰ ਵੀਡਰ, ਉਹਦੇ ਨਾਲ ਹੀ ਜਿਹੜੀ ਅਟੈਚਮੈਂਟ ਹੈ
ਹਾਂਜੀ, ਓਕੇ,
V C R, ਮਤਲਬ ਵਰਟੀਕਲ ਰੀਪਰ, ਵਰਟੀਕਲ ਕਨਵੇਅਰ ਰੀਪਰ।
ਠੀਕ ਹੈ ਜੀ। ਇਹ ਸਾਰੇ ਸੇਮ ਹੀ ਹੋਣਗੇ?
ਨਹੀਂ, ਇਹ ਇਹ ਅਲੱਗ ਮਸ਼ੀਨ ਹੈ।
ਹਾਂਜੀ,
ਇਹ ਤਾਂ ਪਾਵਰ ਵੀਡਰ ਵਾਲਾ ਅਟੈਚਮੈਂਟ ਹੈ ਰੀਪਰ, ਤੇ ਇਹ ਜਿਹੜਾ ਹੈਗਾ ਉਹ ਅਲੱਗ ਹੀ ਮਸ਼ੀਨ ਹੈ, ਰੀਪਰ ਹੀ, ਸੈਲਫ ਪ੍ਰੋਪੈਲਡ ਰੀਪਰ ਕਹਿੰਦੇ ਇਹਨੂੰ।
ਠੀਕ ਹੈ ਜੀ। ਠੀਕ ਹੈ, ਓਕੇ। ਤੇ ਇਹ ਵੀ ਇਹਦੇ ਨਾਲ ਦਾ ਹੀ ਆ ਗਿਆ?
ਇਹ ਛੋਟੇ ਵੱਡੀ ਫਸਲਾਂ ਵੱਢਣ ਲਈ ਹੈ, ਹੈ ਸੇਮ ਹੀ ਮਸ਼ੀਨ, ਪਰ ਇਹ ਛੋਟੀਆਂ ਫਸਲਾਂ ਵੱਢਣ ਵਾਸਤੇ, ਉਹ ਥੋੜੀ ਜਿਹੀ ਹਾਈਟ ਵਾਲੀ ਫ- ਫਸਲਾਂ ਅ, ਵੱਢਣ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜਿਹੜਾ ਆਪਣਾ ਇੰਪਲੀਮੈਂਟ ਆਪਣਾ ਕੀ ਦਾ ਜੀ?
ਇਹ ਇਹ ਵੀ ਪੱਠੇ ਵੱਢਣ ਵਾਲੀ ਮਸ਼ੀਨ ਹੈ, ਬੈਠ ਕੇ ਜਿਵੇਂ ਅ, ਵੱਢ ਸਕਦੇ ਹਾਂ ਆਪਾਂ, ਜਿਵੇਂ ਜ਼ਿਆਦਾ ਕੁਆਂਟੀਟੀ ਕੁਆਂਟੀਟੀ ਦੇ ਵਿੱਚ।
ਜਿਵੇਂ ਕਿ ਆਪਣੇ ਗਊਸ਼ਾਲਾ ਵਗੈਰਾ
ਹਾਂ, ਗਊਸ਼ਾਲਾ, ਡੇਅਰੀ ਡੇਅਰੀ ਫਾਰਮ ਵਾਲੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹਾਂਜੀ। ਤੇ ਇਹਦਾ ਪ੍ਰਾਈਸ ਕੀ ਹੈ ਜੀ?
ਇਹਦਾ ਹੈਗਾ ਜੀ ਦੋ ਲੱਖ ਪਚਾਨਵੇਂ ਹਜ਼ਾਰ।
ਤੇ ਇਹਦਾ ਡੀਜ਼ਲ ਖਪਤ ਕਿੰਨੀ ਹੈ ਡੀਜ਼ਲ?
ਘੰਟੇ, ਇੱਕ ਘੰਟੇ ਦਾ ਇੱਕ ਲੀਟਰ।
ਠੀਕ ਹੈ ਜੀ। ਤੇ ਘੰਟੇ ਚ ਕਿੰਨਾ ਹਰਾ ਚਾਰਾ ਵੱਢ ਦਿੰਦਾ ਜੀ?
ਇਹ ਵੱਢ ਦਿੰਦੀ ਹੈ, ਇੱਕ ਏਕੜ ਵੱਢ ਦਿੰਦੀ ਹੈ ਘੰਟੇ 'ਚ।
Thank you sir.
Thank you.